ਹਾਂਜੀ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨ ਜਾ ਰਿਹਾ ਹਾਂ। ਜੋ ਸਾਨੂੰ ਨਜ਼ਰ ਆਂਦਾ, ਅਸੀਂ ਉਹਦੇ ਉੱਪਰ ਗੌਰ ਫਿਕਰ ਕਰਦੇ ਹਾਂ, ਜੋ ਨਜ਼ਰ ਨਹੀਂ ਆਂਦਾ, ਅਸੀਂ ਉਹਦੇ ਉੱਪਰ ਗੌਰ ਫਿਕਰ ਨਹੀਂ ਕਰਦੇ। ਜਿਹੜੇ ਆਪਣੇ ਮੁਸਲਮਾਨ ਪੂਰੀ ਦੁਨੀਆ ਦੇ ਵਿੱਚ ਨੇ, ਜਿੱਥੇ ਵੀ ਵੱਸ ਰਹੇ ਨੇ, ਮੈਨੇ ਉਹਨਾਂ ਦੀ ਇਹ ਗੱਲ ਦੇਖੀ ਹੈ ਵੀ ਮੁਸਲਮਾਨਾਂ ਦਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈਗਾ। ਹੁਣ ਤੁਸੀਂ ਕਹੋਗੇ ਇਹ ਕਿਵੇਂ? ਠੀਕ ਹੈ ਨਾ? ਮੈਂ ਹੁਣ ਇਹਦੇ ਤੁਹਾਨੂੰ ਐਗਜ਼ਾਮਪਲ ਦੱਸਦਾ ਵੀ ਅਗਰ ਮੰਨ ਕੇ ਚੱਲੋ, ਅਗਰ ਮੁਸਲਮਾਨ ਹੈ, ਅਗਰ ਕਿਸੇ ਨੂੰ ਵੀ ਅਗਰ ਆਪਣਾ ਮੁਸਲਮਾਨ ਭਾਈ ਆ, ਉਹ ਅਗਰ ਉਹਦੇ ਨਾਲ ਕੋਈ ਦੁਰਵਿਵਹਾਰ ਕਿਸੇ ਵੀ ਦੇਸ਼ ਦੇ ਵਿੱਚ ਹੁੰਦਾ, ਕੋਈ ਵੀ ਕੰਟਰੀ ਦੇ ਵਿੱਚ ਹੁੰਦਾ ਹੈ, ਤਾਂ ਮੈਨੂੰ ਇਹ ਦੱਸੋ ਕਿ ਸਾਡੇ ਕੋਈ ਬੜੇ ਲੀਡਰ ਹੈ, ਠੀਕ ਹੈ, ਉਹਨਾਂ ਨੂੰ ਇਹ ਸਵਾਲ ਕੀਤਾ ਜਾਵੇ ਵੀ ਜੇ ਸਾਡੇ ਕਿਸੇ ਮੁਸਲਮਾਨਾਂ ਭਾਈਆਂ ਨੂੰ ਕਿਸੇ ਵੀ ਕੰਟਰੀ 'ਚੋਂ, ਕਿਸੇ ਇਲਾਕੇ 'ਚੋਂ, ਕਿਸੇ ਦੇਸ਼ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਵੀ ਉਹਨਾਂ ਵਾਸਤੇ ਕੋਈ ਐਸਾ ਦੇਸ਼, ਐਸੀ ਕੋਈ ਕੰਟਰੀ ਬਣੀ ਹੈ ਜਿਹੜੀ ਉਹਨਾਂ ਨੂੰ ਐਕਸੈਪਟ ਕਰ ਲਵੇ ਵੀ ਅਗਰ ਤੁਹਾਨੂੰ ਕਿਸੇ ਵੀ ਦੇਸ਼ 'ਚੋਂ ਕੱਢਿਆ ਜਾਂਦਾ, ਸਾਡੇ ਕੋਲੇ ਜਗ੍ਹਾ ਪਈ ਹੈ, ਅਸੀਂ ਤੁਹਾਨੂੰ ਘਰ ਪਾ ਕੇ ਦੇਵਾਂਗੇ, ਜਾਂ ਜਗ੍ਹਾ ਘਰ ਨਹੀਂ ਵੀ ਪਾਣੇ, ਤੁਸੀਂ ਆਓ, ਤੁਸੀਂ ਇਨਵੈਸਟਮੈਂਟ ਤੁਸੀਂ ਆਪ ਆ ਕੇ ਕਰ ਲਓ, ਸਾਡੇ ਕੋਲੇ ਜਗ੍ਹਾ ਪਈ ਹੈ। ਮੈਂ ਫੋਰ ਐਗਜ਼ਾਮਪਲ ਤੁਹਾਨੂੰ ਮੈਂ ਵੀਡੀਓ ਵਿੱਚ ਵੀ ਦਿਖਾਊਂਗਾ ਕਿ Palestine ਦੇ ਜੋ ਨਾਲ ਹੋਇਆ, Palestine ਮੁਸਲਮਾਨ ਉੱਥੇ ਦੇ ਜਿਹੜੇ ਨੇ, ਬਲਕਿ ਉੱਥੇ ਦੇ Palestine ਦੇ ਮੁਸਲਮਾਨਾਂ ਨੂੰ ਵੀ ਮਿਸਰ ਦਾ ਜਿਹੜਾ ਬਾਰਡਰ ਥਾ, egypt ਦਾ ਬਾਰਡਰ ਥਾ, ਉੱਥੇ ਪੰਦਰਾਂ ਲੱਖ ਬੰਦਾ ਖੜਾ ਰਿਹਾ, ਠੀਕ ਹੈ, ਉਹਨਾਂ ਨੇ ਵੀ ਬਾਰਡਰ ਨਹੀਂ ਖੋਲੇ ਹੈਗੇ, ਉਹਨਾਂ ਨੂੰ ਵੀ ਕਿਸੇ ਨੇ ਐਕਸੈਪਟ ਨਹੀਂ ਕੀਤਾ ਹੈਗਾ। ਇਸੇ ਤਰ੍ਹਾਂ ਦੂਜੀ ਐਗਜ਼ਾਮਪਲ ਕਿਹੜੀ ਹੈ, ਮੈਂ ਤੁਹਾਨੂੰ ਇਹ ਵੀ ਵੀਡੀਓ 'ਚ ਦਿਖਾਊਂਗਾ। ਔਰ ਜਿਹੜੀ ਆਪਣਾ pakistan ਦੇ ਵਿੱਚ ਫਲ ਅਫਗਾਨਿਸਤਾਨੀ ਜਿਹੜੇ ਰਿਫਿਊਜੀ ਥੇ, ਉੱਥੇ ਦੇ ਲੋਕਾਂ ਨੂੰ ਵੀ ਉੱਥੋਂ ਯਾਨੀ ਕਿ ਰਿਫਿਊਜੀ ਉਹਨਾਂ ਨੂੰ ਕਹਿ ਕੇ ਮਤਲਬ ਕੱਢਿਆ ਗਿਆ। ਤਾਂ ਇੱਥੋਂ ਇਹੀ ਗੱਲ ਸਮਝ ਆਉਂਦੀ ਹੈ ਕਿ ਮੁਸਲਮਾਨਾਂ ਨੂੰ ਅਮਲੀ ਤੌਰ ਤੇ ਕੋਈ ਵੀ ਐਕਸੈਪਟ ਔਰ ਲੈਣ ਨੂੰ ਤਿਆਰ ਨਹੀਂ ਹੈਗਾ। ਔਰ ਮੈਂ ਤੁਹਾਨੂੰ ਇਹ ਗੱਲ ਪੁੱਛਣਾ ਚਾਹੁੰਦਾ ਕਿ ਤੁਸੀਂ ਕਦੇ ਇਸ ਗੱਲ ਦੇ ਉੱਪਰ ਗੌਰ ਫਿਕਰ ਕੀਤੀ ਹੈ ਕਿ ਹਾਂ ਯਾਰ, ਅਗਰ ਸਾਨੂੰ ਕਿਸੇ ਵੀ ਦੇਸ਼ ਚੋਂ ਕੱਢਿਆ ਜਾਂਦਾ ਕਿ ਵਾਕਿਆ ਕੋਈ ਸਾਡੀ ਕੋਈ ਐਸੀ ਕੰਟਰੀ, ਕੋਈ ਐਸੀ ਜਗ੍ਹਾ ਹੈਗੀ ਹੈ ਵੀ ਜਿੱਥੇ ਸਾਨੂੰ ਕਿਹਾ ਜਾਵੇ ਵੀ ਆ ਜਾਓ, ਐਕਸੈਪਟ ਕਰਨ ਨੂੰ ਅਸੀਂ ਐਕਸੈਪਟ ਕਰ ਲਾਂਗੇ ਤੁਹਾਨੂੰ? ਇਹ ਗੌਰ ਫਿਕਰ ਜ਼ਰੂਰ ਕਰੋ ਇਸ ਗੱਲ ਦੇ ਉੱਪਰ ਮੇਰੀ ਤੇ। ਸਾਨੂੰ ਸਤਵੰਜਾ ਜਿਹੜੀਆਂ ਮੁਸਲਿਮ ਕੰਟਰੀਆਂ ਨੇ, ਸਾਨੂੰ ਬਹੁਤ ਬੜੇ ਲੈਵਲ ਦੇ ਨਾ ਉੱਪਰ ਭਰੋਸਾ ਬਹੁਤ ਜ਼ਿਆਦਾ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਤੁਸੀਂ ਇਹ ਚੀਜ਼ਾਂ ਹਾਲਾਤ ਦੇਖ ਰਹੇ ਹੋ ਵੀ ਕਿਸੇ ਵੀ ਦੇਸ਼ ਦੇ ਵਿੱਚ ਮੁਸਲਮਾਨਾਂ ਨੂੰ ਪ੍ਰੋਪਰ ਤੌਰ ਦੇ ਉੱਪਰ ਕੋਈ ਐਕਸੈਪਟ ਨਹੀਂ ਕਰਦਾ। ਤਾਂ ਉਹਨਾਂ ਇਹੀ ਗੱਲ ਦਾ ਗੌਰ ਫਿਕਰ ਇਹੀ ਚੀਜ਼ ਕਰਨੀ ਹੈ ਕਿ ਸਾਨੂੰ ਅਗਰ ਅਸੀਂ ਆਪਣੇ ਆਪ ਨੂੰ ਸੈਲਫ ਪ੍ਰੋਟੈਕਸ਼ਨ ਦੇਣੀ ਹੈ ਤਾਂ ਸਾਨੂੰ ਆਪਣਾ ਮਨ ਔਰ ਅੰਦਰਾਂ ਮਨੋਬਲ ਮਜ਼ਬੂਤ ਕਰਨਾ ਪਊਗਾ ਕਿ ਅਗਰ ਕੱਲ ਨੂੰ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ, ਕੁਝ ਵੀ ਹੁੰਦਾ ਹੈ, ਤਾਂ ਅਸੀਂ ਆਪਣੇ ਆਪ ਨੂੰ ਸੈਲਫ ਪ੍ਰੋਟੈਕਸ਼ਨ ਕਰਨਾ। ਸਾਨੂੰ ਕਿਸੇ ਮੁਸਲਮਾਨ ਕੰਟਰੀ ਦੇ ਉੱਪਰ ਯਕੀਨ ਨਹੀਂ ਕਰਨਾ ਕਿ ਸਾਡੇ ਵਾਸਤੇ ਸਾਨੂੰ ਕੋਈ ਹੈਲਪ ਕਰਨ ਆਊਗਾ, ਅਸੀਂ ਆਪ ਖੁਦ ਹੀ ਰਲ ਕੇ ਹੈਲਪ ਕਰਨੀ ਹੈ। ਤਾਂ ਇੱਕ ਹੋ ਕੇ ਸਾਰੇ ਆਪਾਂ ਇਕੱਠੇ ਇੱਕ ਹੋ ਕੇ ਰਹੋ ਸਾਰੇ ਜਣੇ। ਅਗਰ ਤੁਹਾਨੂੰ ਮੇਰੀ ਵੀਡੀਓ ਦੇ ਵਿੱਚ ਥੋੜਾ ਜਿਹਾ ਵੀ ਸੱਚਾਈ ਔਰ ਭਰੋਸਾ ਹੈ, ਗੌਰੋ ਫਿਕਰ ਆਇਆ, ਤਾਂ ਇਸ ਵੀਡੀਓ ਨੂੰ ਇੰਨਾ ਕਿ ਸ਼ੇਅਰ ਕਰ ਦਿਓ ਕਿ ਇਹ ਵੀਡੀਓ ਹਰ ਇੱਕ ਆਪਣੇ ਮੁਸਲਮਾਨ ਭਾਈ ਕੋਲੇ ਜਾਣੀ ਚਾਹੀਦੀ ਹੈ। ਔਰ ਅਗਰ ਇਸ ਵੀਡੀਓ ਅਗਰ ਇਹ ਨਹੀਂ ਪਹੁੰਚੀ ਹਰੇਕ ਬੰਦੇ ਕੋਲੇ ਵੀਡੀਓ, ਤਾਂ ਇਹ ਸਮਝੋ ਕਿ ਆਪਣਾ ਆਉਣ ਵਾਲੀਆਂ ਆਪਾਂ ਮੁਸਲਮਾਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਣਾ ਫਿਊਚਰ ਦੇ ਵਿੱਚ। ਔਰ ਇਹੀ ਚੀਜ਼ ਆਪਾਂ ਪਾਸਟ ਦੇ ਵਿੱਚ ਵੀ ਦੇਖ ਰਹੇ ਹਾਂ, ਠੀਕ ਹੈ ਨਾ? ਇਸ ਚੀਜ਼ ਨੂੰ ਅਗਰ ਕਿਸੇ ਨੂੰ ਮੇਰੀ ਕੋਈ ਚੀਜ਼ ਨਾਲ ਕੋਈ ਥੋੜਾ ਬਹੁਤ ਇਖਤਲਾਫ ਵੀ ਆ, ਤਾਂ ਉਹ ਕਮੈਂਟ ਦੇ ਵਿੱਚ ਮੈਨੂੰ ਰਾਏ ਦੇਵੇ, ਤਾਂ ਮੈਂ ਆਪਣੀ ਬਾਤ ਨੂੰ ਅੱਗੇ ਨੂੰ ਸਹੀ ਬਿਹਤਰ ਅੰਦਾਜ਼ ਨਾਲ ਤੁਹਾਡੇ ਅੱਗੇ ਪੇਸ਼ ਕਰ ਸਕਦਾ।